ਕੀ ਨਾਮ ਹੈ?
ਗੁਰਦਿੱਤ ਸਿੰਘ।
ਇਹ ਜਿਹੜਾ ਮਰਡਰ ਕੀਤਾ, ਕਿਉਂ ਕੀਤਾ ਹੈ?
ਇਹ ਪੈਸੇ ਕਰਕੇ ਸਰ।
ਮਤਲਬ ਪੈਸੇ ਦਾ ਕਰਨਾ ਕੀ ਸੀ?
ਪੈਸੇ ਸਰ ਵੈਸੇ ਘਰੇ ਵੀ ਰੋਜ਼ ਦੇ ਨਾਲ ਜਵਾਕ ਹੋਇਆ ਸੀ ਤੇ ਉਹਦੇ ਕਰਕੇ ਸਰ।
ਕੀ ਨਾਮ ਹੈ?
ਗੁਰਦਿੱਤ ਸਿੰਘ।
ਇਹ ਜਿਹੜਾ ਮਰਡਰ ਕੀਤਾ, ਕਿਉਂ ਕੀਤਾ ਹੈ?
ਇਹ ਪੈਸੇ ਕਰਕੇ ਸਰ।
ਮਤਲਬ ਪੈਸੇ ਦਾ ਕਰਨਾ ਕੀ ਸੀ?
ਪੈਸੇ ਸਰ ਵੈਸੇ ਘਰੇ ਵੀ ਰੋਜ਼ ਦੇ ਨਾਲ ਜਵਾਕ ਹੋਇਆ ਸੀ ਤੇ ਉਹਦੇ ਕਰਕੇ ਸਰ।
ਫਿਰ ਸ਼ੁਰੂ ਕੀਤੀ ਤਫਤੀਸ਼। ਮੁੱਢਲੀ ਤਫਤੀਸ਼ ਦੇ ਦੌਰਾਨ ਇਹਦੇ ਦੇਖਿਆ ਵੀ ਇਹਦੇ ਪੁਰਾਣੇ ਯਾਰ ਦੋਸਤ ਮਰਨ ਵਾਲੇ ਦੇ ਇਹ ਕੀ ਕੰਮ ਕਰਦਾ ਜਾਂ ਉੱਥੇ ਪੁਰਾਣੇ ਜਿਹੜੇ ਹੋਰ ਕੋਈ ਲੱਗੇ ਸੀਗੇ। ਤਾਂ ਜਦੋਂ ਲਿਸਟ ਬਣਾਈ ਤੇ ਇੱਕ ਨਾਂ ਆਇਆ ਸਾਹਮਣੇ ਤੇ ਉਹਦਾ ਪਤਾ ਕੀਤਾ ਤੇ ਉਹ ਬੰਦਾ ਜਿਹੜਾ ਵੀ ਉਹ ਹੈ ਵੀ ਡਿਫਾਲਟਰ ਆ। ਫਿਰ ਅਸੀਂ ਉਹਦੇ 'ਤੇ ਫੋਕਸ ਕਰਨਾ ਸ਼ੁਰੂ ਕਰਤਾ। ਉਹਦਾ ਨਾਂ ਸੀ ਗੁਰਦਿੱਤ ਸਿੰਘ ਗੀਤਾ। ਪਹਿਲੇ 17 ਨੂੰ ਹੀ ਫਿਰ ਅਸੀਂ ਉਹਦੀ ਕਾਲ ਡਿਟੇਲ CCTV footage ਦੇਖਣੀ ਸ਼ੁਰੂ ਕਰਤੀ। CCTV footage ਦੇ ਵਿੱਚ ਇਹਦੀ ਲਾਸਟ ਗੁੱਡੂ ਨਾਲ ਫੋਟੋ ਆ ਗਈ। ਇਨ ਬਿਟਵੀਨ ਹੀ ਜਿੱਥੇ ਇਹਨੇ ਲਾਸਟ ਡਿਲੀਵਰੀ ਦਿੱਤੀ ਸੀ ਬਾਲ ਸਿੰਘ ਨਗਰ, ਸੁਭਾਸ਼ ਨਗਰ ਦੀ ਬੈਕ ਸਾਈਡ 'ਤੇ, ਉੱਥੇ ਉਹ ਮੁੰਡਾ ਕਹਿੰਦਾ ਜੀ ਉਹਨੂੰ ਇੱਕ ਕਾਲ ਵੀ ਆਈ ਸੀ, ਉਹ ਕਹਿੰਦਾ ਸੀ ਮੈਂ 10 ਮਿੰਟ 'ਚ ਆ ਰਿਹਾ। ਉਹ ਕਾਲ ਡਿਟੇਲ ਕਢਾ ਲਈਆਂ। ਉਹ ਸਾਰੇ ਕਾਸੇ ਤੋਂ ਕਲੀਅਰ ਹੋ ਗਿਆ ਵੀ ਲਾਸਟ ਵਾਰੀ ਇਹੀ ਬੰਦਾ ਗੁਰਦਿੱਤ ਸਿੰਘ ਗੀਤਾ ਸਨ of Kulwant Singh, ਇਹ ਉਹਦੇ ਨਾਲ ਸੀ।
ਇਹਦੇ ਵਿੱਚ ਕਾਰਨ ਕੀ ਸੀ ਉਹਦਾ ਮਰਡਰ ਕਰਨ ਦੇ ਪਿੱਛੇ ਕਾਰਨ ਕੀ ਰਿਹਾ ਇਹਦਾ? ਕੀ ਜਾਣਕਾਰੀ?
ਇਹਦੇ ਇੱਕ ਤਾਂ ਇਹ ਚਿੱਟਾ ਪੀਂਦਾ ਤੇ ਪੈਸੇ ਦੀ ਲੋੜ ਸੀ ਇਹਨੂੰ, ਇਹਦੇ ਘਰਦਿਆਂ ਨੇ ਬੇਦਖਲ ਕੀਤਾ। 10 ਕੁ ਦਿਨ ਪਹਿਲਾਂ ਇਹਦੇ ਬੇਟਾ ਹੋਇਆ, ਉੱਥੇ ਵੀ ਪੈਸੇ ਪੂਸੇ ਲੱਗ ਗਏ, ਪੈਸੇ ਤੋਂ ਟੁੱਟ ਗਿਆ ਸੀ ਇਹ, ਕਿਉਂਕਿ ਉੱਥੇ ਖੁਦ ਲੱਗਾ ਰਿਹਾ ਤੇ ਇਹਨੂੰ ਪਤਾ ਸੀ ਵੀ ਜਿਹੜੀ ਡਿਲੀਵਰੀ ਹੈ ਕਰਕੇ ਜਦੋਂ ਵਾਪਸੀ 'ਤੇ ਆਉਂਦੇ ਆ ਆਂਡੇ ਡਿਲੀਵਰ ਕਰਨ ਵਾਲੇ, ਇਹ ਤਿੰਨ ਇਹਨਾਂ ਦੇ 3 ਵੀਲਰ ਚੱਲਦੇ ਆ ਤੇ ਉਹਨਾਂ ਕੋਲ 35 ਤੋਂ 50 ਹਜ਼ਾਰ ਰੁਪਈਆ ਹੁੰਦਾ। ਜਿਹੜਾ ਚਾਂਦ ਕੁਮਾਰ ਹੈ ਉਹ ਵੀ ਕਿਤੇ ਕਿਤੇ ਚਿੱਟਾ ਲਾ ਲੈਂਦਾ ਸੀਗਾ। ਇਹਨੇ ਉਹਨੂੰ ਚਿੱਟੇ ਦਾ ਲਾਲਚ ਦਿੱਤਾ। ਉਹ ਬਸ ਉਹ ਲਾਲਚ 'ਚ ਡਿਲੀਵਰੀ ਦੇਣ ਤੋਂ ਪਹਿਲਾਂ ਹੀ ਉਹਨੂੰ ਘੇਰ ਕੇ ਲੈ ਆਇਆ ਸੰਧੂ ਕਲੋਨੀ ਕੂੜਾ ਡੰਪ ਦੇ ਅੱਗੇ, ਸੰਧੂ ਕਲੋਨੀ ਦੇ ਸਾਹਮਣੇ ਜਿਹੜਾ ਖਾਲੀ ਥਾਂ ਸੀ।
ਕਿੰਨੇ ਪੈਸੇ ਇਹਨੇ ਲੁੱਟੇ ਸੀ ਉਹਦੇ ਕੋਲੋਂ ਮਰਡਰ ਕਰਨ ਤੋਂ ਬਾਅਦ?
34-35 ਹਜ਼ਾਰ ਦੇ ਵਿੱਚ, 34, 34,500 ਰੁਪਈਆ ਸੀ।
ਬਰਾਮਦੀ ਹੋ ਗਈ ਸੀ ਉਹਦੀ ਪੂਰੀ?
ਬਰਾਮਦੀ ਹੋ ਗਈ ਜੀ ਪੈਸੇ ਦੀ।
ਇਹਦੇ ਮਤਲਬ ਇੱਕ ਜੇ ਗੱਲ ਕਰੀਏ ਕਿ ਮਤਲਬ ਫਰੈਂਡ ਸਰਕਲ ਵੀ ਰਿਹਾ ਉਹਦਾ, ਦੋਸਤ ਰਿਹਾ ਇਹਦਾ।